The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਬਾਈ ਜਨਵਰੀ ਵੀਹ ਸੌ ਛੱਬੀ, ਦਿਨ ਵੀਰਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਮਾਘ ਮਹੀਨੇ ਦੀ ਨੌਂ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਵਿੱਚ ਆਪਾਂ ਗੱਲਬਾਤ ਕਰਾਂਗੇ ਕਾਰਨੀ ਹੁਣਾਂ ਦੇ ਉਸ ਬਿਆਨ ਦੀ ਜੋ ਉਹਨਾਂ ਨੇ ਟਰੰਪ ਦੇ ਬਿਆਨ ਤੋਂ ਬਾਅਦ ਦਿੱਤਾ। ਇੱਕ ਤਰੀਕੇ ਦੇ ਨਾਲ ਜੋ ਗੱਲ ਕੱਲ੍ਹ ਟਰੰਪ ਹੁਣਾਂ ਨੇ ਕਹੀ ਆ, ਉਹ ਕਾਰਨੀ ਨੇ ਉਲੱਦ ਦਿੱਤੀ ਹੈ ਜੀ। ਗ੍ਰੀਨਲੈਂਡ ਬਾਰੇ ਟਰੰਪ ਨੇ ਆਪਣਾ ਸਟੈਂਡ ਬਦਲ ਕੇ ਪੇਸ਼ ਕਰ ਦਿੱਤਾ। ਚਾਰ ਘੰਟਿਆਂ ਦੇ ਬਾਅਦ ਹੀ ਯੂ ਟਰਨ ਵੱਜੀ ਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਲਾਸ ਵੇਗਸ ਦੇ ਹੋਟਲ ਕੁਝ ਜਿਹੜੇ ਨੇ ਉਹ Canada ਵਾਲਿਆਂ ਨੂੰ ਪੇਸ਼ਕਸ਼ਾਂ ਕਰ ਰਹੇ ਆ ਕਿ ਅਮਰੀਕਨ ਡਾਲਰ ਜਿਹੜਾ ਆ ਉਹ ਕੈਨੇਡੀਅਨ ਡਾਲਰ ਦੇ ਬਰਾਬਰ ਚਲਾਵਾਂਗੇ ਤੇ ਤੁਸੀਂ ਇੱਥੇ ਆ ਕੇ ਸਾਡੇ ਰਹੋ, ਇੱਥੇ ਆ ਕੇ ਜੂਆ ਖੇਡੋ ਤੇ ਇੱਥੇ ਆ ਕੇ ਆਪਣਾ ਸਮਾਂ ਬਤੀਤ ਕਰੋ। ਗੱਲ ਕਰਾਂਗੇ ਭਾਰਤੀ ਫੌਜ ਦੀ, ਜਿਹਦੇ ਵਿੱਚ ਸਿੱਖ ਰੈਜੀਮੈਂਟ ਵਾਸਤੇ ਭਰਤੀ ਨਹੀਂ ਹੋ ਰਹੀ, ਉਹਦੇ ਕੀ ਕਾਰਨ ਨੇ, ਅਗਾਂਹ ਕੀ ਹੋ ਸਕਦਾ, ਇਹਦੇ ਬਾਰੇ ਵਿਚਾਰ ਚਰਚਾ ਕਰਾਂਗੇ। ਕਾਂਗਰਸੀ ਆਗੂ ਸੱਜਣ ਕੁਮਾਰ ਚੁਰਾਸੀ ਦੀ ਸਿੱਖ ਨਸਲਕੁਸ਼ੀ ਦੇ ਮਾਮਲੇ 'ਚੋਂ ਇੱਕ ਹੋਰ ਕੇਸ ਵਿੱਚੋਂ ਵੀ ਬਰੀ ਕਰ ਦਿੱਤਾ ਅਦਾਲਤ ਨੇ। ਤੇ ਅਖੀਰ 'ਚ ਗੱਲਬਾਤ ਹੋ ਗਈ Punjab ਦੇ ਕਾਂਗਰਸੀ ਆਗੂਆਂ ਦੀ, ਜਿਨ੍ਹਾਂ ਨੂੰ ਇਹ ਲੱਗਦਾ ਕਿ ਮੁੱਖ ਮੰਤਰੀ ਦਾ ਸਾਡੇ ਚੋਂ ਇੱਕ ਬਣਨਾ, ਇਸ ਕਰਕੇ ਸਾਲ ਪਹਿਲਾਂ ਹੀ ਚੋਣਾਂ ਤੋਂ ਲੜਾਈ ਸ਼ੁਰੂ ਕਰ ਦਿੱਤੀ ਆ, ਪਰ ਦਿੱਲੀ ਵਾਲਿਆਂ ਨੇ ਫਟਕਾਰ ਕੇ ਮੋੜ ਦਿੱਤੇ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਪ੍ਰਧਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਪਾਈ ਭਾਜੀ ਜਿਹੜੀ ਹੈ ਮੋੜ ਦਿੱਤੀ ਹੈ। ਡੋਨਲਡ ਟਰੰਪ ਉਹਨਾਂ ਨੇ ਵਰਲਡ ਇਕਨੋਮਿਕ ਫੋਰਮ ਡੈਵੋਸ ਸਵਿਟਜ਼ਰਲੈਂਡ ਦੇ ਵਿੱਚ ਬੋਲਦਿਆਂ ਕਿਹਾ ਸੀਗਾ ਕਿ Canada ਅਮਰੀਕਾ ਦੇ ਕਰਕੇ ਜਿਉਂਦਾ। ਉਹਦੇ ਜਵਾਬ ਦੇ ਵਿੱਚ ਕਾਰਨੀ ਨੇ ਕਿਹਾ ਕਿ ਇਹ ਗੱਲ ਸਹੀ ਨਹੀਂ ਆ, Canada ਇਸ ਕਰਕੇ ਜਿਉਂਦਾ ਕਿਉਂਕਿ ਇਹ ਕੈਨੇਡੀਅਨਾਂ ਦੇ ਸਿਰ ਦੇ ਉੱਤੇ ਖੜ੍ਹਾ ਹੈ ਜੀ। ਸੋ ਹੋਇਆ ਇਸ ਤਰੀਕੇ ਕਿ ਡੋਨਲਡ ਟਰੰਪ ਨੇ ਕੱਲ੍ਹ ਡੈਵੋਸ ਸਵਿਟਜ਼ਰਲੈਂਡ ਦੇ ਵਿੱਚ ਇੱਕ ਅੰਤਰਰਾਸ਼ਟਰੀ ਸਮਾਗਮ ਨੂੰ ਬੋਲਦਿਆਂ ਇਹ ਗੱਲ ਆਖੀ ਸੀਗੀ ਕਿ Canada ਜਿਹੜਾ ਉਹ ਸਾਡੇ ਅਮਰੀਕਾ ਦੇ ਸਿਰ ਦੇ ਉੱਤੇ ਜਿਉਂਦਾ ਆ। ਤੇ ਉਸ ਤੋਂ ਬਾਅਦ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਕਾਰਨੀ ਕੁਬੈਕ ਸਿਟੀ ਦੇ ਵਿੱਚ ਇੱਕ ਸਭਾ ਨੂੰ ਸੰਬੋਧਨ ਕਰ ਰਹੇ ਸੀਗੇ। ਉਹ ਕਹਿੰਦੇ ਵੀ ਇਹ ਅਮਰੀਕਾ ਗਲਤ ਗੱਲ ਕਰ ਰਿਹਾ ਆ ਕਿ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ Canada ਅਮਰੀਕਾ ਦੇ ਸਿਰ ਦੇ ਉੱਤੇ ਨਹੀਂ ਜਿਉਂਦਾ। ਇਹ ਗੱਲ ਠੀਕ ਹੈ ਕਿ Canada ਤੇ ਅਮਰੀਕਾ ਦੇ ਆਪਸੀ ਸੰਬੰਧ ਬਹੁਤ ਵਧੀਆ ਆ, ਸਾਡੀ ਆਪਸੀ ਭਾਈਵਾਲੀ ਦੀਆਂ ਗੱਲਾਂ ਹੁੰਦੀਆਂ ਤੇ ਸਾਡੀ ਇਕੋਨਮੀ ਸਾਂਝੀ ਆ, ਸਾਡੀ ਸੁਰੱਖਿਆ ਸਾਂਝੀ ਆ, ਸਾਡੀ ਸੱਭਿਅਕ ਸਾਂਝ ਬਹੁਤ ਵਧੀਆ ਆ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ Canada ਅਮਰੀਕਾ ਦੇ ਸਿਰ 'ਤੇ ਜਿਉਂਦਾ ਆ। Canada ਇਸ ਕਰਕੇ ਜਿਉਂਦਾ, Canada ਇਸ ਕਰਕੇ ਵੱਧਦਾ ਫੁੱਲਦਾ ਆ ਕਿਉਂਕਿ ਅਸੀਂ ਕੈਨੇਡੀਅਨ ਹਾਂ। ਸੋ ਉਹਨਾਂ ਨੇ ਜਿਹੜੀ ਟਰੰਪ ਦੀ ਕੱਲ੍ਹ ਕਹੀ ਹੋਈ ਗੱਲ ਇੱਕ ਬੁਰੀ ਤਰ੍ਹਾਂ ਉਲੱਦੀ ਆ। ਸੋ ਲੱਗਦਾ ਇਹ ਕਿ ਸ਼ਬਦੀ ਜੰਗ ਅਗਾਂਹ ਵਧੂਗੀ। ਜਿਸ ਹਿਸਾਬ ਦੇ ਨਾਲ ਡੈਵੋਸ ਸਵਿਟਜ਼ਰਲੈਂਡ ਦੇ ਵਿੱਚ ਕਾਰਨੀ ਦੀ ਕੀਤੀ ਪਹਿਲੀ ਤਕਰੀਰ ਨੂੰ ਸਲਾਹਿਆ ਜਾ ਰਿਹਾ, ਜਿਹਦੇ ਵਿੱਚ ਉਹਨਾਂ ਨੇ ਨਿਊ ਵਰਲਡ ਆਰਡਰ ਦੀ ਵਿਆਖਿਆ ਕੀਤੀ ਸੀਗੀ, ਉਸ ਵੇਲੇ ਵੀ ਖੜ੍ਹੇ ਪੈਰ ਉਹਨਾਂ ਨੂੰ ਮੌਕੇ 'ਤੇ ਲੋਕਾਂ ਨੇ ਖੜ੍ਹ ਕੇ ਤਾੜੀਆਂ ਮਾਰ ਕੇ ਉਹਦਾ ਸਵਾਗਤ ਕੀਤਾ ਤੇ ਉਸ ਤੋਂ ਬਾਅਦ ਦੇ ਵਿੱਚ ਵੀ ਰਾਜਸੀ ਮਾਹਰ ਉਹਨਾਂ ਦੀ ਸਪੀਚ ਨੂੰ ਪਸੰਦ ਕਰ ਰਹੇ ਆ। ਸੋ ਇਹ ਗੱਲ ਕਿਤੇ ਨਾ ਕਿਤੇ ਟਰੰਪ ਉਹਨਾਂ ਨੂੰ ਵੀ ਜ਼ਰੂਰ ਚੁੱਭ ਰਹੀ ਹੋਣੀ ਆ। ਸੋ ਰਿਕਾਰਡ ਦੱਸਦਾ ਹੈ ਕਿ ਟਰੰਪ ਹੁਣੀ ਜਿਹੜੇ ਨੇ ਉਹ ਗੱਲ ਨੂੰ ਸਹਿਣ ਨਹੀਂ ਕਰਨਗੇ ਕਿ ਮੂਹਰਿਓਂ ਜਵਾਬ ਕੋਈ ਦੇਵੇ, ਖਾਸ ਕਰਕੇ Canada ਵਰਗਾ ਕਮਜ਼ੋਰ ਮੁਲਕ ਜਿਹਨੂੰ ਉਹ ਸਮਝਦੇ ਆ। ਸੋ ਇਹਦਾ ਜਵਾਬ ਤਾਂ ਆਇਆ ਲਵੋ ਤੇ ਆਲਰੇਡੀ ਕਾਫੀ ਗੁੱਸੇ ਦੇ ਵਿੱਚ ਨੇ ਅਮਰੀਕਾ ਤੇ ਅਮਰੀਕਾ ਦੇ ਜਿਹੜੇ ਟਰੰਪ ਦੇ ਸਹਾਇਕ ਨੇ ਲੁਟਨਿਕ, ਉਹ ਕਹਿੰਦੇ ਅਸੀਂ Canada ਦੇ ਨਾਲ ਡੀਲ ਲਗਭਗ ਕਰ ਲੈਣੀ ਸੀਗੀ, ਪਰ Canada ਵਾਲੇ ਜਿਹੜੇ ਆ ਜਵਾਬ ਪੁੱਠੇ ਸਿੱਧੇ ਦੇ ਰਹੇ ਆ ਤੇ ਹੁਣ ਸ਼ਾਇਦ ਅਸੀਂ ਜਿਹੜਾ ਕੁਸਮਾ ਸਮਝੌਤਾ ਆ ਉਹ ਵੀ ਨਾ ਰੀਨੇਗੋਸ਼ੀਏਟ ਕਰੀਏ। ਸੋ ਇਹੋ ਜਿਹੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਆ। ਬਾਕੀ ਸਾਰੇ ਮਾਮਲੇ ਦੇ ਵਿੱਚ ਕੁਝ ਕੈਨੇਡੀਅਨਸ ਨੂੰ ਇਹ ਲੱਗਦਾ ਆ ਕਿ ਜਲਦ ਹੀ ਸਾਨੂੰ ਗ੍ਰੀਨਲੈਂਡ ਵਾਂਗ ਅਮਰੀਕਾ ਜਿਹੜਾ ਆ ਉਹ ਆਫਰ ਕਰੂਗਾ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਨੇ ਗ੍ਰੀਨਲੈਂਡ ਨੂੰ ਪਹਿਲਾਂ ਆਫਰ ਇਹ ਕੀਤੀ ਸੀ ਕਿ ਤੁਹਾਨੂੰ ਅਸੀਂ ਸੱਤ ਸੌ ਬਿਲੀਅਨ ਡਾਲਰ ਦੇਵਾਂਗੇ ਅਤੇ ਜਿਹੜੇ ਛਪੰਜਾ ਹਜ਼ਾਰ ਕੁੱਲ ਆਬਾਦੀ ਆ ਉਹਨਾਂ ਨੂੰ ਇੱਕ ਇੱਕ ਲੱਖ ਡਾਲਰ ਦਿੱਤਾ ਜਾਊਗਾ, ਸਾਡੇ ਨਾਲ ਰਲ ਜਾਓ, ਸਾਨੂੰ ਆਪਣੇ ਮੁਖੀ ਮੰਨ ਲਵੋ। ਪਰ ਗ੍ਰੀਨਲੈਂਡ ਵਾਲੇ ਮੰਨੇ ਨਹੀਂ। ਸੋ ਕਈ Canada ਵਾਲਿਆਂ ਨੂੰ ਲੱਗਦਾ ਕਿ ਸ਼ਾਇਦ ਇਹ ਆਫਰ ਜਿਹੜੀ ਆ ਉਹਨਾਂ ਨੂੰ ਵੀ ਦਿੱਤੀ ਜਾ ਸਕਦੀ ਆ। ਉਹਨਾਂ ਨੂੰ ਇਹ ਲੱਗਦਾ ਕਿ ਲਹਿਰਾਂ ਬਹਿਰਾਂ ਜਿਹੜੀਆਂ ਹੋ ਜਾਣੀਆਂ ਆ, ਪਰ ਇਹ ਨਹੀਂ ਸੋਚਦੇ ਕਿ ਸਰੀ ਵੈਨਕੂਵਰ ਦੇ ਵਿੱਚ ਜਿਹੜੇ ਘਰਾਂ ਦੀ ਕੀਮਤ ਆ, ਜੇਕਰ Canada ਅਮਰੀਕਾ ਦੀ ਬਸਤੀ ਬਣ ਜਾਂਦਾ, ਕਿਉਂਕਿ ਲੀਗਲੀ ਇਕਵੰਜਵੀਂ ਸਟੇਟ ਬਣ ਨਹੀਂ ਸਕਦੀ। ਇਹ ਇੱਕ ਟੈਕਨੀਕਲ ਪੱਖ ਹੈਗਾ ਕਿ ਜੇਕਰ ਅਮਰੀਕਾ ਚਾਹਵੇ ਵੀ ਤਾਂ ਵੀ ਇਕਵੰਜਵੀਂ ਸਟੇਟ Canada ਨੂੰ ਨਹੀਂ ਬਣਾ ਸਕਦਾ। ਪੋਰਟੋ ਰੀਕੋ ਆਲਰੇਡੀ ਜਿਹੜਾ ਕਿ ਅਮਰੀਕਾ ਦੀ ਸਿਟੀਜ਼ਨਸ਼ਿਪ ਵੀ ਲੈ ਕੇ ਬੈਠੇ ਆ, ਉਹਨਾਂ ਨੂੰ ਸੂਬਾ ਨਹੀਂ ਮੰਨ ਰਹੇ, ਕਿਉਂਕਿ ਕੱਲੇ ਕੱਲੇ ਸੂਬੇ ਦੀ ਸਹਿਮਤੀ ਚਾਹੀਦੀ ਆ ਅਮਰੀਕਾ ਦੀ, ਕਾਂਗਰਸ ਦੀ ਜਿਹੜੀ ਆ ਉਹ ਸਹਿਮਤੀ ਚਾਹੀਦੀ ਆ, ਉਹ ਸਹਿਮਤੀ ਮਿਲ ਨਹੀਂ ਰਹੀ। ਸੋ ਇਸ ਕਰਕੇ ਕਿਸੇ ਵੀ ਹਾਲਾਤ ਦੇ ਵਿੱਚ ਇਕਵੰਜਾ ਸੂਬਾ ਜਿਹੜਾ Canada ਨਹੀਂ ਬਣ ਸਕਦਾ, ਕਿਉਂਕਿ ਸਾਰੇ ਪੰਜਾਹ ਸੂਬਿਆਂ ਦੀ ਸਹਿਮਤੀ ਚਾਹੀਦੀ ਆ। ਹਾਂ, ਇਹ ਕਰ ਸਕਦੇ ਆ ਕਿ ਅਮਰੀਕਾ ਹਮਲਾ ਕਰਕੇ ਇੱਥੇ Canada ਨੂੰ ਆਪਣੀ ਬਸਤੀ ਬਣਾ ਸਕਦਾ ਆ, Canada ਦੇ ਉੱਤੇ ਜਿਹੜਾ ਆਪਣਾ ਕੋਈ ਗਵਰਨਰ ਲਿਆ ਕੇ ਥੋਪ ਸਕਦਾ ਜਿਹੜਾ ਸਾਰੇ Canada ਨੂੰ ਚਲਾਵੇ। ਸੋ ਉਹ ਬਸਤੀ ਬਣਨ ਲਈ ਜੇਕਰ ਤੁਸੀਂ ਤਿਆਰ ਹੋ ਤਾਂ ਜ਼ਰੂਰ ਉਤਾਵਲੇ ਹੋਣਾ ਚਾਹੀਦਾ ਆ। ਬਾਕੀ ਜਿਹਨਾਂ ਨੂੰ ਇਹ ਲੱਗਦਾ ਕਿ ਸਾਡਾ ਸਾਰਾ ਕੁਝ ਖੁੱਲ੍ਹ ਜਾਣਾ, ਤਾਂ ਜ਼ਰੂਰੀ ਨਹੀਂ ਹੈਗਾ ਕਿ ਤੁਹਾਨੂੰ ਅਮਰੀਕਾ ਦੇ ਸਿਟੀਜ਼ਨਾਂ ਵਰਗੀਆਂ ਸਹੂਲਤਾਂ ਮਿਲਣ। ਸੋ ਬਸਤੀ ਜਿਹੜੀ ਆ ਉਹ ਬਸਤੀ ਹੋਈ ਹੁੰਦੀ ਆ, ਅਤੇ ਬਾਕੀ ਸਰੀ ਵੈਨਕੂਵਰ ਦੀਆਂ ਘਰਾਂ ਦੀਆਂ ਕੀਮਤਾਂ ਵੀ ਫਿਰ ਉਹ ਬੈਲਿੰਗਹੈਮ ਜਾਂ ਬਲੇਨ ਵਰਗੀਆਂ ਹੋਣਗੀਆਂ। ਸੋ ਜਿਹੜੇ ਲੋਕ ਇਹ ਸੋਚਦੇ ਆ ਕਿ ਅਮਰੀਕਾ ਦੇ ਵਿੱਚ ਸਾਰਾ ਕੁਛ ਇੱਕੋ ਜਿਹਾ ਹੀ ਆ, ਖਰੇ ਵੀ ਉੱਥੇ ਸਾਰਾ ਕੁਛ ਵਧੀਆ ਹੀ ਆ, ਉਹਨਾਂ ਨੂੰ ਜ਼ਰੂਰ ਹੋਰ ਸ਼ਹਿਰਾਂ ਵੱਲ ਨਿਗਾਹ ਮਾਰ ਲੈਣੀ ਚਾਹੀਦੀ ਆ, ਜਿੱਥੇ ਅੱਜ ਵੀ ਸਰੀ ਵੈਨਕੂਵਰ ਨਾਲੋਂ ਤਿੰਨ ਚਾਰ ਗੁਣਾ ਘੱਟ ਕੀਮਤਾਂ ਆ। ਸੋ ਇਹ ਗੱਲ ਜਿਹੜੀ ਆ ਇਹ ਕਈ ਲੋਕ ਹਜੇ ਸਮਝ ਨਹੀਂ ਰਹੇ ਹੈਗੇ। ਸੋ ਗੱਲ ਉਹੀ ਹੁੰਦੀ ਆ ਵੀ ਜਿਹੜੇ ਲੋਕ Canada ਦੇ ਵਿੱਚ ਆ ਉਹਨਾਂ ਨੂੰ Canada ਪਿਆਰਾ ਆ, ਜਿਹੜੇ ਅਮਰੀਕਾ ਦੇ ਵਿੱਚ ਆ ਉਹਨਾਂ ਨੂੰ ਅਮਰੀਕਾ ਪਿਆਰਾ ਆ। ਉਹ ਦੋਵੇਂ ਆਪੋ ਆਪਣੇ ਐਂਗਲ ਤੋਂ ਇਸ ਚੀਜ਼ ਨੂੰ ਦੇਖ ਰਹੇ ਆ, ਪਰ ਕੁੱਲ ਮਿਲਾ ਕੇ ਗੱਲ ਤਾਂ ਫਿਰ ਖੁਦ ਮੁਖਤਿਆਰੀ ਦੇ ਉੱਤੇ ਆ ਜਾਂਦੀ ਆ। ਸੋ ਖੁਦ ਮੁਖਤਿਆਰੀ ਦੇ ਉੱਤੇ ਬਹੁਤੇ ਕੈਨੇਡੀਅਨ ਜਿਹੜੇ ਨੇ ਉਹ ਅਮਰੀਕਾ ਦੇ ਨਾਲ ਰਲਣਾ ਨਹੀਂ ਚਾਹੁੰਦੇ। ਸੋ ਇਸੇ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਜਦੋਂ ਵੋਟਾਂ ਕਰਾਈਆਂ ਗਈਆਂ, ਸਰਵੇਖਣ ਕਰਾਏ ਗਏ, ਸਿਰਫ ਸਤਾਰਾਂ ਫੀਸਦੀ ਲੋਕਾਂ ਨੇ ਕਿਹਾ ਕਿ ਅਸੀਂ Canada ਨੂੰ ਨਾਲ ਰਲਾਉਣਾ ਚਾਹੁੰਦੇ ਹਾਂ। ਤਰਿਆਸੀ ਪਰਸੈਂਟ ਕਹਿੰਦੇ ਵੀ ਨਹੀਂ, ਇਹਦੇ ਵਿੱਚ ਸਾਨੂੰ ਕੋਈ ਫਾਇਦਾ ਨਹੀਂ ਹੈਗਾ, ਅਸੀਂ ਜਿਵੇਂ ਹੈਗੇ ਹਾਂ ਪੰਜਾਹ ਸਟੇਟਾਂ ਅਸੀਂ ਉਵੇਂ ਠੀਕ ਹਾਂ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਗ੍ਰੀਨਲੈਂਡ ਬਾਰੇ। ਗ੍ਰੀਨਲੈਂਡ ਬਾਰੇ ਟਰੰਪ ਉਹਨਾਂ ਨੇ ਬੜੇ ਹੀ ਉਤੇਜਕ ਭਾਸ਼ਣ ਦਿੱਤੇ ਸੀ। ਉਹਨਾਂ ਨੇ ਕਿਹਾ ਸੀਗਾ ਕਿ ਸਾਡੀ ਨੈਸ਼ਨਲ ਸਿਕਿਉਰਿਟੀ ਦੇ ਵਾਸਤੇ ਗ੍ਰੀਨਲੈਂਡ ਉੱਤੇ ਕਬਜ਼ਾ ਹੋਣਾ ਬੜਾ ਲਾਜ਼ਮੀ ਆ ਤੇ ਅਦਰਵਾਈਜ਼ ਸਾਡਾ ਬਹੁਤ ਵੱਡਾ ਨੁਕਸਾਨ ਫਿਊਚਰ 'ਚ ਹੋ ਸਕਦਾ। ਚੀਨ ਅਤੇ ਰੂਸ ਨੇ ਜਿਹੜੀਆਂ ਬਲਿਸਟਿਕ ਮਿਜ਼ਾਈਲਾਂ ਬਣਾਈਆਂ, ਉਹਨਾਂ ਨੂੰ ਰੋਕਣ ਵਾਸਤੇ ਸਾਡਾ ਗੋਲਡਨ ਡੋਮ ਆ, ਉਹਦੇ ਵਿੱਚ ਗ੍ਰੀਨਲੈਂਡ ਸ਼ਾਮਲ ਹੋਣਾ ਬੜਾ ਜ਼ਰੂਰੀ ਆ। ਪਰ ਇਸ ਸਪੀਚ ਜਿਹੜੀ ਕਿ ਉਹਨਾਂ ਨੇ ਡੈਵੋਸ ਸਵਿਟਜ਼ਰਲੈਂਡ ਦੇ ਵਿੱਚ ਵਰਲਡ ਇਕਨੋਮਿਕ ਫੋਰਮ 'ਤੇ ਦਿੱਤੀ ਸੀ, ਉਹ ਤੋਂ ਤਕਰੀਬਨ ਚਾਰ ਘੰਟੇ ਬਾਅਦ ਯੂ ਟਰਨ ਮਾਰ ਲਈ ਆ ਤੇ ਹੁਣ ਕਹਿੰਦੇ ਆ ਕਿ ਸਾਡਾ ਸਮਝੌਤਾ ਹੋ ਚੁੱਕਾ ਨਾਟੋ ਦੇ ਨਾਲ, ਨਾਟੋ ਦੇ ਮੁਖੀ ਜਿਹੜੇ ਨੇ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਮਾਰਕ ਰੱਟ ਦੇ ਨਾਲ, ਤੇ ਅਸੀਂ ਇੱਕ ਮੁੱਢਲਾ ਫਰੇਮਵਰਕ ਤਿਆਰ ਕਰ ਲਿਆ ਆ, ਮੁੱਢਲਾ ਢਾਂਚਾ ਕਰ ਲਿਆ ਤਿਆਰ ਕਿ ਕਿਸ ਤਰੀਕੇ ਦੇ ਨਾਲ ਗ੍ਰੀਨਲੈਂਡ ਦੇ ਨਾਲ ਅਮਰੀਕਾ ਕੰਮ ਕਰ ਸਕਦਾ ਆ। ਸੋ ਗ੍ਰੀਨਲੈਂਡ ਵਾਲੇ ਮੁੱਢ ਤੋਂ ਇਹ ਗੱਲ ਕਹਿ ਰਹੇ ਸੀਗੇ ਕਿ ਸਾਨੂੰ ਜਿਹੜਾ ਅਮਰੀਕਾ ਦੇ ਨਾਲ ਭਾਈਵਾਲੀ ਜਿਹੜੀ ਆ ਉਹ ਪਿਆਰੀ ਨਹੀਂ ਆ, ਸਾਡਾ ਮੁਲਕ ਵਿਕਾਊ ਨਹੀਂ ਆ। ਹੁਣ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਟਰੰਪ ਨੇ ਉਹ ਧਮਕੀ ਵੀ ਵਾਪਸ ਲੈ ਲਈ ਹੈ, ਜਿਸ ਅਧੀਨ ਉਹਨਾਂ ਨੇ ਇਹ ਕਿਹਾ ਸੀਗਾ ਕਿ ਜੇਕਰ ਯੂਰਪ ਅਤੇ ਨਾਟੋ ਅਮਰੀਕਾ ਨੂੰ ਗ੍ਰੀਨਲੈਂਡ ਨਹੀਂ ਵੇਚਦੇ, ਸਹਿਮਤ ਨਹੀਂ ਹੁੰਦੇ, ਤਾਂ ਫਿਰ ਉਹਨਾਂ ਦੇ ਉੱਤੇ ਦਸ ਫੀਸਦੀ ਟੈਰਿਫ ਲਾਇਆ ਜਾਊਗਾ ਤੇ ਉਸ ਤੋਂ ਬਾਅਦ ਵਿੱਚ ਇਹ ਟੈਰਿਫ ਵਧਾ ਕੇ ਪੱਚੀ ਫੀਸਦੀ ਕਰ ਦਿੱਤਾ ਜਾਊਗਾ। ਹੁਣ ਉਹ ਕਹਿੰਦੇ ਵੀ ਕੋਈ ਵੀ ਟੈਰਿਫ ਨਹੀਂ ਲਾਇਆ ਜਾਊਗਾ, ਕਿਉਂਕਿ ਨਾਟੋ ਦੇ ਜਿਹੜੇ ਮੁਖੀ ਨੇ ਉਹਨਾਂ ਦੇ ਨਾਲ ਗੱਲਬਾਤ ਹੋ ਚੁੱਕੀ ਆ ਤੇ ਅਸੀਂ ਇੱਕ ਸਾਂਝੇ ਫਰੇਮਵਰਕ ਦੇ ਉੱਤੇ ਰੈਡੀ ਹੋ ਚੁੱਕੇ ਹਾਂ। ਸੋ ਚਾਰ ਘੰਟੇ ਦੇ ਵਿੱਚ ਉਹ ਆਪਣੇ ਦਿੱਤੇ ਹੋਏ ਬਿਆਨ ਤੋਂ ਫਿਰ ਗਏ ਨੇ ਜੀ। ਤੇ ਬਾਕੀ ਇਹ ਗੱਲ ਪੱਕੀ ਆ ਕਿ ਜਿਹੜਾ ਨਵਾਂ ਫਰੇਮਵਰਕ ਬਣਿਆ ਉਹਦੇ ਵਿੱਚ ਡੈਨਮਾਰਕ ਵੱਲੋਂ ਗ੍ਰੀਨਲੈਂਡ ਅਮਰੀਕਾ ਨੂੰ ਨਹੀਂ ਦਿੱਤਾ ਜਾਣਾ, ਸੋ ਇਹ ਮੱਦ ਵਿੱਚ ਸ਼ਾਮਲ ਨਹੀਂ ਆ। ਸੋ ਕਈ ਹਫ਼ਤੇ ਤੋਂ ਟਰੰਪ ਇਹ ਗੱਲ ਤੇ ਅੜੇ ਰਹੇ ਕਿ ਗ੍ਰੀਨਲੈਂਡ ਸਾਨੂੰ ਹਰ ਹਾਲ ਚਾਹੀਦਾ ਆ, ਤੇ ਪਰ ਹੁਣ ਜਿਹੜੀ ਇਹ ਗੱਲ ਉਹ ਹੋਰ ਪਾਸੇ ਜਾ ਰਹੀ ਆ। ਸੋ ਜਿਹੜੀਆਂ ਅੰਦਰੋਂ ਖਬਰਾਂ ਆ ਰਹੀਆਂ ਉਹ ਇਹੀ ਨੇ ਕਿ ਗ੍ਰੀਨਲੈਂਡ ਇਸ ਵਾਸਤੇ ਸਹਿਮਤ ਹੋ ਗਿਆ ਕਿ ਅਮਰੀਕਾ ਇੱਥੇ ਆਪਣਾ ਸਿਸਟਮ ਫਿੱਟ ਕਰ ਸਕਦਾ ਹੈ, ਉਹਨਾਂ ਨੂੰ ਕੁਝ ਪਾਕਟਸ, ਕੁਝ ਥਾਵਾਂ ਦੇ ਦਿੱਤੀਆਂ ਜਾਣਗੀਆਂ ਕਿ ਜਿੱਥੇ ਐਂਟੀ ਮਿਜ਼ਾਈਲ ਸਿਸਟਮ ਜਿਹੜਾ ਆ, early warning and detection system ਜਿਹੜਾ ਆ, ਉਹ ਅਮਰੀਕਾ ਲਾ ਸਕਦਾ ਆ, ਤਾਂ ਕਿ ਜੇਕਰ ਚੀਨ ਜਾਂ ਰੂਸ ਵੱਲੋਂ ਕੋਈ ਇਹੋ ਜਿਹੀ ਮਿਜ਼ਾਈਲ ਆਵੇ ਜਿਹੜੀ ਅਮਰੀਕਾ ਵੱਲ ਨੂੰ ਸੇਧਿਤ ਹੋਵੇ ਤਾਂ ਪਹਿਲਾਂ ਹੀ ਅਮਰੀਕਾ ਨੂੰ ਪਤਾ ਲੱਗ ਜਾਊਗਾ। ਤੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਅਮਰੀਕਾ ਤੇ Canada ਦੀ ਆਪਸੀ ਸਾਂਝ ਜਿਹੜੀ ਆ ਉਹ ਇਸ ਗੱਲ ਨੂੰ ਲੈ ਕੇ ਹੀ ਆ, ਕਿਉਂਕਿ Canada ਦੇ ਵਿੱਚ ਬਹੁਤ ਸਾਰੀਆਂ ਥਾਵਾਂ ਆਲਰੇਡੀ Canada ਨੇ ਦਿੱਤੀਆਂ ਹੋਈਆਂ ਜਿੱਥੇ American early warning and detention centre ਲੱਗੇ ਹੋਏ ਆ। ਸੋ ਜਦੋਂ ਵੀ ਕੋਈ ਜਿਹੜੀ ਮਿਜ਼ਾਈਲ ਇੱਧਰੋਂ ਆਊਗੀ, ਸੋ Canada ਦੇ ਵਿੱਚ ਲੱਗਾ ਹੋਇਆ ਸਿਸਟਮ ਪਹਿਲਾਂ ਹੀ ਅਮਰੀਕਾ ਨੂੰ ਦੱਸ ਦਿੰਦਾ ਆ ਵੀ ਇਹੋ ਜਿਹਾ ਕੋਈ ਖਤਰਾ ਹੋ ਸਕਦਾ ਆ। ਸੋ ਉਹੋ ਜਿਹਾ ਸਿਸਟਮ ਜਿਹੜਾ ਆ ਉਹ ਗ੍ਰੀਨਲੈਂਡ ਵਿੱਚ ਲਾ ਸਕਦੇ ਆ। ਤੇ ਸਿਰਫ ਜਿਹੜੀ ਇਹ ਗੱਲ ਕਹੀ ਜਾ ਰਹੀ ਸੀ ਗ੍ਰੀਨਲੈਂਡ ਅਸੀਂ ਪੱਕੇ ਤੌਰ ਤੇ ਸ਼ਾਮਲ ਕਰ ਲੈਣਾ ਤਾਂ ਇਕਵੰਜਵੀਂ ਸਟੇਟ ਬਣਾ ਲੈਣੀ ਆ, ਉਹ ਗੱਲਾਂ ਟਰੰਪ ਨੇ ਆਪੇ ਮਿੱਟੀ ਕਰ ਦਿੱਤੀਆਂ ਆ। ਸੋ ਚਾਰ ਘੰਟਿਆਂ ਤੋਂ ਬਾਅਦ ਉਹਨਾਂ ਨੇ ਆਪਣਾ ਬਿਆਨ ਆਪੇ ਚੇਂਜ ਨਹੀਂ ਕੀਤਾ, ਬਲਕਿ ਯੂਰਪ ਨੂੰ ਦਿੱਤੀ ਹੋਈ ਧਮਕੀ ਵੀ ਵਾਪਸ ਲੈ ਲਈ ਆ ਕਿ ਟੈਰਿਫ ਲਾਏ ਜਾਣਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਜੀ ਲਾਸ ਵੇਗਸ ਦੀ, ਦੁਨੀਆ ਦਾ ਇੱਕ ਬਹੁਤ ਹੀ ਬਿਹਤਰੀਨ ਸ਼ਹਿਰ, ਜਿਹੜੀ ਆ ਲਾਈਟਾਂ ਦੀ ਚਕਾਚੌਂਧ। ਉੱਥੇ ਇਹ ਕਹਿ ਸਕਦੇ ਹਾਂ ਕਿ ਬਹੁਤ ਹੀ ਲੋਕ ਦੁਨੀਆ ਤੋਂ ਇੱਛਾ ਰੱਖਦੇ ਆ ਕਿ ਲਾਸ ਵੇਗਸ ਘੁੰਮਣ ਫਿਰਨ ਜਾਈਏ, ਪਰ ਅੱਜ ਕੱਲ੍ਹ ਜਿਹੜੀ ਆ ਕੈਨੇਡੀਅਨ ਅਤੇ ਅਮਰੀਕਨ ਇਕੋਨਮੀ ਦੇ ਵਿੱਚ ਥੋੜ੍ਹੀ ਜਿਹੀ ਖੜੋਤ ਆਈ ਹੋਈ ਆ। ਲਾਸ ਵੇਗਸ ਦੇ ਵਿੱਚ ਕੰਮ ਕਾਫੀ ਘਟੇ ਹੋਏ ਆ, ਲੋਕ ਉਨੇ ਜਾ ਨਹੀਂ ਰਹੇ ਜਿੰਨੇ ਕਿ ਪਹਿਲਾਂ ਪੈਸੇ ਖਰਚਣ ਜਾਂਦੇ ਹੁੰਦੇ ਸੀ। ਇੱਥੇ ਮੁੱਖ ਕਾਰੋਬਾਰ ਜਿਹੜਾ ਨੇ ਹੋਟਲ ਨੇ, ਰਿਜ਼ੋਰਟ ਨੇ। ਸਭ ਤੋਂ ਵੱਡੀ ਗੱਲ ਆ ਲੋਕ ਇੱਥੇ ਜੂਆ ਖੇਡਣ ਜਾਂਦੇ ਆ, ਪੈਸੇ ਜਿਹੜੇ ਆ ਉਹ ਹਾਰਨ ਜਾਂਦੇ ਆ, ਜਿੱਤਣ ਜਾਂਦੇ ਆ, ਉਹ ਕੰਮ ਕਾਫੀ ਘਟਿਆ ਹੋਇਆ। ਸੋ Canada ਤੋਂ ਬਹੁਤ ਸਾਰੇ ਲੋਕ ਜਿਹੜੇ ਆ ਲਾਸ ਵੇਗਸ ਜਾਂਦੇ ਹੁੰਦੇ ਸੀਗੇ। ਇਸੇ ਕਰਕੇ ਜਿਹੜੀਆਂ ਫਲਾਈਟਸ ਵੀ ਲਾਸ ਵੇਗਸ ਨੂੰ ਬਹੁਤ ਸਸਤੀਆਂ ਸੀਗੀਆਂ, ਕਿਉਂਕਿ ਉੱਥੇ ਲੋਕ ਪੈਸਾ ਵੈਸੇ ਹੀ ਬਹੁਤ ਖਰਚ ਆਉਂਦੇ ਸੀਗੇ। ਜੇ ਪਰ ਆਪਾਂ ਗੱਲ ਕਰੀਏ ਅਲਬਰਟਾ ਦੀ, ਤਾਂ ਅਲਬਰਟਾ ਦੀ ਆਇਲ ਇੰਡਸਟਰੀ ਦੇ ਵਿੱਚ ਖਾਸ ਕਰਕੇ ਰੈੱਡ ਡੀਅਰ, ਲੈਥਬ੍ਰਿਜ ਤੋਂ ਸਿੱਧੀਆਂ ਫਲਾਈਟਸ ਲਾਸ ਵੇਗਸ ਲਈ ਲਾਈਆਂ ਗਈਆਂ ਸੀਗੀਆਂ, ਤਾਂ ਕਿ ਫਰਾਈਡੇ ਨੂੰ ਜਿਹੜੇ ਲੋਕ ਆ ਵਿਹਲੇ ਹੋ ਕੇ ਕੰਮਾਂ ਤੋਂ ਤੇ ਉਹ ਫਲਾਈਟ ਲੈ ਕੇ ਲਾਸ ਵੇਗਸ ਪਹੁੰਚ ਜਾਂਦੇ ਸੀਗੇ। ਐਤਵਾਰ ਨੂੰ ਦੋ ਦਿਨ ਜੂਆ ਖੇਡ ਕੇ ਮੁੜ ਆਉਂਦੇ ਸੀ, ਸੋਮਵਾਰ ਨੂੰ ਫਿਰ ਕੰਮ ਤੇ ਚਲੇ ਜਾਂਦੇ ਸੀਗੇ। ਪਰ ਉਹ ਲੋਕ ਹੁਣ Canada ਦੇ ਨਾਲ ਪਿਆਰ ਹੋਣ ਕਰਕੇ ਲਾਸ ਵੇਗਸ ਜਾ ਨਹੀਂ ਰਹੇ ਹੈਗੇ। ਹੋਰ ਵੀ ਬਹੁਤ ਸਾਰੇ, ਜੇਕਰ ਤੁਸੀਂ ਆਪਣੇ ਆਲੇ ਦੁਆਲੇ ਨਿਗਾਹ ਮਾਰੋਗੇ ਤਾਂ ਲੋਕ ਜਿਹੜੇ ਅਕਸਰ ਛੁੱਟੀਆਂ ਕੱਟਣ ਅਮਰੀਕਾ ਜਾਂਦੇ ਸੀਗੇ, ਹੁਣ ਉਹ ਨਹੀਂ ਜਾ ਰਹੇ। ਅਮਰੀਕਾ ਦੇ ਵਿੱਚ ਲੋਕ ਡਿਜ਼ਨੀਲੈਂਡ, ਯੂਨੀਵਰਸਲ ਸਟੂਡੀਓ, ਫਲੋਰੀਡਾ ਅਤੇ ਹੋਰ ਬਹੁਤ ਥਾਵਾਂ 'ਤੇ ਘੁੰਮਣ ਜਾਂਦੇ ਸੀਗੇ, ਜਿਹੜਾ ਉਹਨਾਂ ਨੇ ਘਟਾ ਦਿੱਤਾ ਆ। ਸੋ ਅਮਰੀਕਾ ਦੇ ਆਪਣੇ ਅੰਕੜੇ ਦੱਸ ਰਹੇ ਆ ਕਿ Canada ਵਾਲੇ ਪਾਸਿਓਂ ਸੈਲਾਨੀ ਬਹੁਤ ਘੱਟ ਆ ਰਹੇ ਆ। ਸੋ ਇਹੀ ਕਾਰਨ ਹੈ ਕਿ ਲਾਸ ਵੇਗਸ ਦੇ ਕੁਝ ਹੋਟਲਾਂ ਨੇ Canada ਦੇ ਵਾਸੀਆਂ ਨੂੰ ਇਹ ਪੇਸ਼ਕਸ਼ ਕੀਤੀ ਆ ਕਿ ਜੇਕਰ ਤੁਸੀਂ ਇੱਥੇ ਆ ਕੇ ਸਾਡੇ ਰਹਿੰਦੇ ਆ, ਇੱਥੇ ਆ ਕੇ ਹੋਟਲ ਬੁੱਕ ਕਰਾਉਂਦੇ ਆ, ਇੱਥੇ ਆ ਕੇ ਦਾਰੂ ਪੀਂਦੇ ਆ, ਜੂਆ ਖੇਡਦੇ ਆ, ਤਾਂ ਜਿਹੜਾ ਤੁਹਾਡਾ ਕੈਨੇਡੀਅਨ ਡਾਲਰ ਆ ਉਹ ਅਮਰੀਕਨ ਡਾਲਰ ਦੇ ਬਰਾਬਰ ਚੱਲੂਗਾ। ਵੈਸੇ ਅਮਰੀਕਨ ਡਾਲਰ ਤੇ ਕੈਨੇਡੀਅਨ ਡਾਲਰ 'ਚ ਕਾਫੀ ਫਰਕ ਆ। ਇਸ ਵੇਲੇ ਅਮਰੀਕਨ ਡਾਲਰ ਜਿਹੜਾ ਇੱਕ ਆ, ਉਹ ਕੈਨੇਡੀਅਨ ਡਾਲਰ ਜਿਹੜਾ ਆ ਇੱਕ ਡਾਲਰ ਚਾਲੀ ਸੈਂਟ ਬਣ ਜਾਂਦੇ ਆ ਉਹਦੇ। ਸੋ ਕਾਫੀ ਫਰਕ ਆ। ਪਰ ਲਾਸ ਵੇਗਸ ਦੇ ਵਿੱਚ ਇਹ ਹੋਟਲ ਨੇ ਜਿਹੜੇ, ਜਿਹਨਾਂ ਵਿੱਚੋਂ ਸਿਰਕਾ resort and casino, D Las Vegas ਅਤੇ golden gate hotel and casino ਨੇ, ਉਹਨਾਂ ਵੱਲੋਂ ਇਹ ਪੇਸ਼ਕਸ਼ ਕੀਤੀ ਗਈ ਹੈ ਕਿ ਜੇਕਰ ਤੁਸੀਂ ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ ਆਉਂਦੇ ਆ ਤਾਂ ਫਿਰ ਤੁਹਾਡਾ ਕੈਨੇਡੀਅਨ ਡਾਲਰ ਸਾਡੇ ਇੱਥੇ ਅਮਰੀਕਨ ਡਾਲਰ ਦੇ ਬਰਾਬਰ ਚੱਲੂਗਾ ਜੀ। ਸੋ ਬਹੁਤ ਵੱਡੀ ਪੇਸ਼ਕਸ਼ ਕੀਤੀ ਗਈ ਹੈ। ਉਹਦਾ ਕਾਰਨ ਇਹੀ ਆ ਕਿ ਲੋਕ ਇੱਧਰੋਂ ਜਾ ਨਹੀਂ ਰਹੇ ਹੈਗੇ, ਹੋਟਲਾਂ ਦਾ ਕੰਮ ਕਾਰ ਕਿਸੇ ਹੱਦ ਤੱਕ ਪ੍ਰਭਾਵਿਤ ਹੋਇਆ ਆ। ਇਹ ਨਹੀਂ ਗੱਲ ਵੀ ਜਿਹੜੇ ਲਾਸ ਵੇਗਸ ਦੇ ਹੋਟਲ ਆ ਇਕੱਲੇ Canada ਦੇ ਸਿਰ 'ਤੇ ਚੱਲ ਰਹੇ ਆ, ਪਰ ਜੇਕਰ ਵੀਹ ਪੱਚੀ ਫੀਸਦੀ ਦਾ ਵੀ ਫਰਕ ਪੈਂਦਾ ਆ, ਉਹਦੇ ਨਾਲ ਹੀ ਕਮਾਈ ਨੂੰ ਬਹੁਤ ਵੱਡਾ ਫਰਕ ਪੈ ਜਾਂਦਾ, ਖਾਸ ਕਰਕੇ ਜਿਹੜੇ ਛੋਟੇ ਹੋਟਲ ਹੈਗੇ ਆ। ਸੋ ਇਸ ਕਰਕੇ Canada ਵਾਸੀਆਂ ਨੂੰ ਇਹ ਪੇਸ਼ਕਸ਼ਾਂ ਕੀਤੀਆਂ ਜਾ ਰਹੀਆਂ ਨੇ। ਗੱਲ ਕਰੀਏ ਭਾਰਤੀ ਫੌਜ ਦੀ, ਭਾਰਤੀ ਫੌਜ ਦੇ ਵਿੱਚ ਸਿੱਖ ਰੈਜੀਮੈਂਟ ਵੱਡਾ ਹਿੱਸਾ ਹੁੰਦੀ ਸੀ। ਜਿਹੜੀਆਂ ਦੋ ਵੱਡੀਆਂ ਲੜਾਈਆਂ ਪਾਕਿਸਤਾਨ ਦੇ ਨਾਲ ਹੋਈਆਂ, ਚੀਨ ਦੇ ਨਾਲ ਹੋਈਆਂ, ਉਹਦੇ ਵਿੱਚ ਸਿੱਖ ਰੈਜੀਮੈਂਟ ਨੇ ਅਨੇਕਾਂ ਕੁਰਬਾਨੀਆਂ ਕੀਤੀਆਂ, ਬਹੁਤ ਹੀ ਮਾਣ ਮੱਤੇ ਹਾਸਲ ਕੀਤੇ ਆ। ਪਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਭਾਰਤੀ ਫੌਜ ਨੇ ਜੂਨ ਚੁਰਾਸੀ ਦੇ ਵਿੱਚ ਅਕਾਲ ਤਖਤ ਸਾਹਿਬ ਅਤੇ ਹੋਰ ਗੁਰਧਾਮਾਂ 'ਤੇ ਫੌਜ ਚਾੜ੍ਹੀ ਆ, ਟੈਂਕ ਚਾੜ੍ਹੇ ਆ, ਉਸ ਤੋਂ ਬਾਅਦ ਕਿਤੇ ਨਾ ਕਿਤੇ ਸਿੱਖਾਂ ਦਾ ਫੌਜ ਨਾਲੋਂ ਮੋਹ ਭੰਗ ਹੋਇਆ, ਜਿਸ ਨੂੰ ਬਾਅਦ ਦੇ ਵਿੱਚ ਨਵੰਬਰ ਚੁਰਾਸੀ ਦੇ ਸਿੱਖ ਕਤਲੇਆਮ ਨੇ ਹੋਰ ਠੇਸ ਪਹੁੰਚਾਈ ਆ। ਹੁਣ ਹਾਲ ਇਹ ਹੋਇਆ ਕਿ ਭਾਰਤੀ ਫੌਜ ਆਪ ਮਿੰਨਤਾਂ ਕਰ ਰਹੀ ਆ ਕਿ ਸਿੱਖ ਰੈਜੀਮੈਂਟ ਦੇ ਵਾਸਤੇ Punjab ਦੇ ਵਿੱਚੋਂ ਭਰਤੀ ਨਹੀਂ ਹੋ ਰਹੀ, ਸੋ ਇਹ ਭਰਤੀ ਜਿਹੜੀ ਹੈ ਕਿਸੇ ਤਰੀਕੇ ਕੀਤੀ ਜਾਵੇ। ਸਿੱਖਾਂ ਨਾਲ ਜਿਹੜਾ ਲੰਮੇ ਸਮੇਂ ਤੋਂ ਵਿਤਕਰਾ ਭਾਰਤ ਵਿੱਚ ਕੀਤਾ ਗਿਆ, Punjab ਦੇ ਕੁਦਰਤੀ ਖਜ਼ਾਨਿਆਂ ਦੀ ਲੁੱਟ ਕੀਤੀ ਗਈ ਆ, ਉਹਦੇ ਕਰਕੇ ਨੌਜਵਾਨੀ ਵਿੱਚ ਗੁੱਸਾ ਵੀ ਆ, ਕੁਝ ਪ੍ਰਵਾਸ ਵੀ ਜਿਹੜਾ ਬਹੁਤ ਵੱਡੀ ਪੱਧਰ ਦੇ ਉੱਤੇ ਹੋਇਆ। ਸੋ ਇਸ ਕਰਕੇ Punjab ਦੇ ਵਿੱਚੋਂ Punjabi ਜਾਂ ਸਿੱਖ ਜਿਹੜੇ ਨੇ ਉਹ ਸਿੱਖ ਰੈਜੀਮੈਂਟ ਵਿੱਚ ਭਰਤੀ ਹੋਣ ਵੱਲ ਦਿਲਚਸਪੀ ਨਹੀਂ ਦਿਖਾ ਰਹੇ। ਬਾਕੀ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਉੱਨੀ ਸੌ ਅੱਸੀ ਦੇ ਦਹਾਕੇ 'ਚ ਭਾਰਤੀ ਫੌਜ ਦੀ ਕੁੱਲ ਗਿਣਤੀ ਪੰਜ ਲੱਖ ਹੁੰਦੀ ਸੀਗੀ, ਉਹਦੇ ਵਿੱਚੋਂ ਇੱਕ ਲੱਖ ਜਿਹੜੀ ਗਿਣਤੀ ਸੀ ਉਹ ਸਿੱਖਾਂ ਦੀ ਸੀਗੀ। ਮਤਲਬ ਕਿ ਭਾਰਤ ਦੇ ਵਿੱਚ ਸਿੱਖਾਂ ਦੀ ਆਬਾਦੀ ਦੋ ਫੀਸਦੀ ਸੀਗੀ, ਪਰ ਫੌਜ ਦੇ ਵਿੱਚ ਜਿਹੜੀ ਆ ਗਿਣਤੀ ਉਹ ਵੀਹ ਫੀਸਦੀ ਸੀਗੀ। ਸੋ ਮਤਲਬ ਕਿ ਸਿੱਖ ਵੱਡੀ ਪੱਧਰ ਦੇ ਉੱਤੇ ਬਲੀ ਦੇ ਬੱਕਰੇ ਬਣ ਕੇ ਭਾਰਤ ਵਾਸਤੇ ਲੜਦੇ ਰਹੇ, ਆਪਣੀਆਂ ਜਾਨਾਂ ਕੁਰਬਾਨ ਕਰਦੇ ਰਹੇ। ਹੁਣ ਕੀ ਹੋਇਆ ਕਿ ਉੱਨੀ ਸੌ ਅੱਸੀਵਿਆਂ ਦੇ ਵਿੱਚ Punjab ਪੁਲਿਸ ਦੇ ਵਿੱਚ ਗਿਣਤੀ ਸਿਰਫ ਬਾਰਾਂ ਹਜ਼ਾਰ ਹੁੰਦੀ ਸੀਗੀ, ਨਫਰੀ ਇੰਨੀ ਕੁ ਸੀਗੀ। ਹੁਣ ਉਹ ਵੱਧ ਕੇ ਇੱਕ ਲੱਖ ਤੋਂ ਉੱਪਰ ਹੋ ਚੁੱਕੀ ਆ। ਸੋ ਇਹਦਾ ਬੇਸ਼ੱਕ ਕੇਂਦਰ ਨੂੰ ਫਾਇਦਾ ਹੋ ਰਿਹਾ ਕਿ ਜਿਹੜੀ ਫੌਜ ਆ ਉਹਨੂੰ ਤਨਖਾਹ ਕੇਂਦਰ ਦਿੰਦੀ ਆ, ਸੋ ਜੇਕਰ ਕਿਤੇ ਔਖੇ ਸੌਖੇ ਵੇਲੇ ਲਾਉਣੀ ਪਵੇ। ਜਿਹੜੀ ਪੁਲਿਸ ਆ ਉਹਨੂੰ ਤਨਖਾਹ ਸੂਬਾ ਦਿੰਦਾ, ਇਸ ਕਰਕੇ ਪੁਲਿਸ ਦੀ ਗਿਣਤੀ ਵਧਣ ਦੇ ਨਾਲ ਸੂਬੇ ਦੇ ਉੱਤੇ ਬੋਝ ਵੱਧ ਰਿਹਾ ਆ। ਪਰ ਇਹਦੇ ਨਾਲ ਇੱਕ ਗੱਲ ਇਹ ਵੀ ਆ ਕਿ ਲੋਕ ਜਿਹੜੇ Punjab ਦੇ ਨੇ ਉਹ Punjab ਪੁਲਿਸ ਵਿੱਚ ਭਰਤੀ ਹੋਣ ਨੂੰ ਤਰਜੀਹ ਦੇ ਰਹੇ ਆ, ਬਲਕਿ ਉਹ ਫੌਜ ਵਿੱਚ ਜਾਣ। ਉਹਦੇ ਕਈ ਕਾਰਨ ਨੇ। ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਤਨਖਾਹ ਬਰਾਬਰ ਆ ਲਗਭਗ। ਦੂਜੀ ਗੱਲ ਇਹ ਆ ਕਿ ਫੌਜੀ ਨੂੰ ਦੂਰ ਜਾਣਾ ਪੈਂਦਾ, Punjab ਪੁਲਿਸ ਵਿੱਚ ਭਰਤੀ ਹੋ ਕੇ ਬੰਦਾ ਘਰ ਦੇ ਕੋਲ ਰਹਿ ਸਕਦਾ ਆ, ਉੱਥੇ ਕੰਮ ਕਰ ਸਕਦਾ ਆ। ਸੋ ਇਸ ਕਰਕੇ Punjabi ਜਿਹੜੇ ਫੌਜ ਵਿੱਚ ਜਾ ਨਹੀਂ ਰਹੇ। ਉੱਤੋਂ ਇਹਨਾਂ ਨੇ ਅਗਨੀਵੀਰ ਵਾਲੀ ਸਕੀਮ ਲੈ ਆਂਦੀ। ਅਗਨੀਵੀਰ ਸਕੀਮ ਵੀ ਕੱਚੇ ਫੌਜੀ ਭਰਤੀ ਕਰਨੇ ਆ ਠੇਕੇ ਦੇ ਉੱਤੇ, ਉਹਦੇ ਨਾਲ Punjab ਤੱਕ ਹੀ ਹਰਿਆਣੇ ਤੋਂ ਵੀ ਭਰਤੀ ਜਿਹੜੀ ਆ ਘੱਟ ਗਈ ਆ। ਸੋ ਇਸ ਕਰਕੇ ਫੌਜ ਦੇ ਵਿੱਚ ਇਸ ਵੇਲੇ ਭਰਤੀ ਦਾ ਫਰਕ ਪੈ ਗਿਆ ਆ। ਜਿਵੇਂ ਮੈਂ ਪਹਿਲਾਂ ਕਿਹਾ ਕਿ ਸਿੱਖਾਂ ਦੀ ਫੌਜ ਵਿੱਚ ਭਰਤੀ ਉੱਨੀ ਸੌ ਚੁਰਾਸੀ ਤੋਂ ਬਾਅਦ ਲਗਾਤਾਰ ਜਿਹੜੀ ਆ ਘੱਟ ਰਹੀ ਆ। ਅਕਸਰ ਇਹ ਸਿੱਖ ਜਿਹੜੇ ਕਹਿੰਦੇ ਰਹੇ ਆ ਕਿ ਸਾਡਾ ਪਾਣੀ ਖੋਹ ਲਿਆ ਗਿਆ, ਸਾਨੂੰ ਘਸਿਆਰੇ ਬਣਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਸਾਡੇ ਗੁਰਧਾਮ ਢਾਏ ਗਏ ਆ। ਦਿੱਲੀ ਦੇ ਹੋਰਾਂ ਸ਼ਹਿਰਾਂ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ। ਇਸ ਕਤਲੇਆਮ ਦੇ ਵਿੱਚ ਸਿੱਖ ਫੌਜੀ ਵੀ ਮਾਰੇ ਗਏ ਸੀਗੇ। ਨੰਗਲੋਈ ਤੁਗਲਾਬਾਦ ਰੇਡੀਓ ਸਟੇਸ਼ਨ, ਨੰਗਲੋਈ ਤੁਗਲਾਬਾਦ ਰੇਲਵੇ ਸਟੇਸ਼ਨ ਆ, ਉੱਥੇ ਇੱਕੀ ਦੇ ਕਰੀਬ ਵੱਡੇ ਫੌਜੀ ਅਫਸਰ ਇਸ ਕਤਲੇਆਮ ਦੇ ਦੌਰਾਨ ਮਾਰੇ ਗਏ ਸੀ। ਤੇ ਕਮਾਲ ਦੀ ਗੱਲ ਇਹ ਹੈ ਕਿ ਉਹਨਾਂ ਨੂੰ ਵੀ ਇਨਸਾਫ ਨਹੀਂ ਮਿਲਿਆ, ਨਾ ਕਦੀ ਫੌਜ ਨੇ ਇਨਸਾਫ ਲੈਣ ਦੀ ਖੁਦ ਕੋਸ਼ਿਸ਼ ਕੀਤੀ ਆ। ਸੋ ਇਹ ਜਿਹੇ ਕਈ ਕਾਰਨ ਨੇ ਜਿਨ੍ਹਾਂ ਕਰਕੇ ਸਿੱਖਾਂ ਦਾ ਭਾਰਤੀ ਫੌਜ ਨਾਲੋਂ ਮੋਹ ਭੰਗ ਹੋਇਆ ਆ। ਹੁਣ ਜਦੋਂ ਪਤਾ ਆ ਕਿ ਦੁਨੀਆ ਦੇ ਹਾਲਾਤ ਬਦਲ ਰਹੇ ਆ, ਜੀਓ ਪੋਲਿਟਿਕਸ ਚੇਂਜ ਹੋ ਰਹੀ ਆ, ਨਿਊ ਵਰਲਡ ਆਰਡਰ ਚੇਂਜ ਹੋ ਗਿਆ, ਗਾਹਾਂ ਲੜਾਈਆਂ ਦਾ ਮੌਸਮ ਜਿਹੜਾ ਉਹ ਆ ਰਿਹਾ ਆ, ਤਾਂ ਹੁਣ ਇੱਕ ਵਾਰੀ ਫਿਰ ਸਿੱਖਾਂ ਨੂੰ ਬਲੀ ਦੇ ਬੱਕਰੇ ਬਣਾਉਣ ਵਾਸਤੇ ਚਮਲਾਇਆ ਜਾ ਰਿਹਾ। ਕਦੀ ਫਿਲਮਾਂ ਬਣਾਈਆਂ ਜਾ ਰਹੀਆਂ, ਕਦੀ ਫਿਰ ਵੈਬ ਸੀਰੀਜ਼ ਬਣਾਈਆਂ ਜਾ ਰਹੀਆਂ, ਸਿੱਖਾਂ ਨੂੰ ਭਰਤੀ ਹੋਣ ਦੇ ਸੱਦੇ ਦਿੱਤੇ ਜਾ ਰਹੇ ਆ ਤਾਂ ਕਿ ਇਹਨਾਂ ਦੀ ਬਲੀ ਦਾ ਪ੍ਰਬੰਧ ਕੀਤਾ ਜਾ ਸਕੇ। ਪਰ ਲੋਕ ਇਹ ਪੁੱਛ ਰਹੇ ਆ ਕਿ ਕੀ ਸਿੱਖਾਂ ਦੇ, ਪੰਜਾਬੀਆਂ ਦੇ ਬਾਕੀਆਂ ਦੇ ਨਾਲੋਂ ਲੱਤਾਂ ਬਾਹਾਂ ਜਿੱਦਾਂ ਸਿਰ ਵੱਧ ਲੱਗੇ ਹੋਏ ਆ? ਇਹ ਅਪੀਲਾਂ ਗੁਜਰਾਤੀਆਂ ਨੂੰ ਜਾਂ ਯੂਪੀ ਵਾਲਿਆਂ ਨੂੰ ਕਿਉਂ ਨਹੀਂ ਕੀਤੀਆਂ ਜਾਂਦੀਆਂ, ਜਿਹੜੇ ਕਿ ਸਾਰਾ ਭਾਰਤ ਸਾਂਭੀ ਬੈਠੇ ਆ ਤੇ ਭਾਰਤ ਦੀ ਸਿਆਸਤ ਚਲਾ ਰਹੇ ਆ? ਸਿਰਫ ਮਰਨ ਵੇਲੇ ਜਿਹੜੇ ਨੇ ਉਦੋਂ ਸਿੱਖ ਕਿਉਂ ਚੇਤੇ ਕੀਤੇ ਜਾਂਦੇ ਆ? ਸੋ ਇਹੀ ਹੈ ਕਿ ਕੁੱਲ ਮਿਲਾ ਕੇ ਬੇਸ਼ੱਕ ਜ਼ੋਰ ਪੂਰਾ ਲਾਇਆ ਜਾ ਰਿਹਾ, ਪਰ ਸਿੱਖ ਭਾਰਤੀ ਫੌਜ ਦੇ ਵਿੱਚ ਜਾਣ ਤੋਂ ਮੂੰਹ ਮੋੜ ਰਹੇ ਨੇ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਦਿੱਲੀ ਦੇ ਸਿੱਖ ਕਤਲੇਆਮ ਦੀ। ਦਿੱਲੀ ਦਾ ਸਿੱਖ ਕਤਲੇਆਮ ਵਾਪਰੇ ਨੂੰ ਬੇਸ਼ੱਕ ਇਕਤਾਲੀ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਆ, ਪਰ ਹਾਲੇ ਵੀ ਕੇਸ ਅਦਾਲਤਾਂ ਦੇ ਵਿੱਚ ਸਿਰਫ ਲਮਕਾਏ ਨਹੀਂ ਜਾ ਰਹੇ, ਬਲਕਿ ਜਿਹੜੇ ਦੋਸ਼ੀ ਹਜੇ ਤੱਕ ਜਿਉਂਦੇ ਨੇ ਉਹ ਬਰੀ ਵੀ ਕੀਤੇ ਜਾ ਰਹੇ ਆ। ਦੋਸ਼ੀਆਂ ਦੇ ਵਿੱਚੋਂ ਸੱਜਣ ਕੁਮਾਰ ਇੱਕ ਬਹੁਤ ਵੱਡਾ ਨਾਂ ਆ, ਇਹ ਕਾਂਗਰਸੀ ਆਗੂ ਜਿਹਦੀ ਕਮਾਂਡ ਦੇ ਹੇਠ ਕਾਂਗਰਸੀ ਅਤੇ ਹੋਰ ਪਾਰਟੀਆਂ ਦੇ ਨਾਲ ਰੁਲੀਆਂ ਦੰਗਈ ਭੀੜਾਂ ਨੇ ਸਿੱਖਾਂ ਦਾ ਖੁੱਲ੍ਹ ਕੇ ਸ਼ਿਕਾਰ ਖੇਡਿਆ, ਉਹਨੂੰ ਕਈ ਕੇਸਾਂ ਦੇ ਵਿੱਚੋਂ ਬਚਾਇਆ ਜਾ ਚੁੱਕਾ ਆ। ਤੇ ਹੁਣ ਇੱਕ ਹੋਰ ਕੇਸ ਜਿਹੜਾ ਕਿ ਜਨਕਪੁਰੀ ਅਤੇ ਵਿਕਾਸਪੁਰੀ ਇਲਾਕਿਆਂ ਦੇ ਨਾਲ ਸੰਬੰਧਿਤ ਸੀਗਾ, ਉਹਦੇ ਵਿੱਚੋਂ ਵੀ ਅਦਾਲਤ ਨੇ ਸੱਜਣ ਕੁਮਾਰ ਨੂੰ ਬਰੀ ਕਰ ਦਿੱਤਾ ਆ। ਵਿਸ਼ੇਸ਼ ਜੱਜ ਵਿਨੇ ਸਿੰਘ ਨੇ ਪਿਛਲੇ ਸਾਲ ਦਸੰਬਰ ਦੇ ਵਿੱਚ ਇੱਕ ਮਾਮਲਾ ਰਾਖਵਾਂ ਰੱਖ ਲਿਆ ਸੀਗਾ ਤੇ ਹੁਣ ਅੱਜ ਫੈਸਲਾ ਸੁਣਾ ਕੇ ਸੱਜਣ ਕੁਮਾਰ ਨੂੰ ਇਸ ਮਾਮਲੇ ਵਿੱਚੋਂ ਬਰੀ ਕਰ ਦਿੱਤਾ ਆ। ਇਸ ਮਾਮਲੇ ਵਿੱਚ ਦੋ ਐਫ ਆਈ ਆਰ ਸੀਗੀਆਂ, ਜਿੱਥੇ ਇੱਕ ਨਵੰਬਰ ਅਤੇ ਦੋ ਨਵੰਬਰ ਨੂੰ ਸਿੱਖਾਂ ਨੂੰ ਜਿੰਦੇ ਜਲਾਉਣ ਦਾ ਮਾਮਲਾ ਸੀਗਾ। ਪਹਿਲਾ ਕੇਸ ਜਿਹੜਾ ਸੀਗਾ ਸਰਦਾਰ ਸੋਹਣ ਸਿੰਘ ਅਤੇ ਉਹਨਾਂ ਦੇ ਜਵਾਈ ਸਰਦਾਰ ਅਵਤਾਰ ਸਿੰਘ ਦਾ ਸੀਗਾ ਤੇ ਦੂਜੀ ਐਫ ਆਈ ਆਰ Sardar Gurcharan Singh ਦੇ ਮਾਮਲੇ ਵਿੱਚ ਦਰਜ ਕੀਤੀ ਗਈ ਸੀਗੀ। ਵਿਕਾਸਪੁਰੀ ਅਤੇ ਜਨਕਪੁਰੀ ਇਲਾਕਿਆਂ ਦੀਆਂ ਦੋਨੇ ਐਫ ਆਈ ਆਰ ਸੀਗੀਆਂ। ਸੋ ਇਕਤਾਲੀ ਸਾਲ ਪਰਿਵਾਰ ਜੂਝਦਾ ਰਿਹਾ ਵੀ ਕਿਤੇ ਨਾ ਕਿਤੇ ਸੱਜਣ ਕੁਮਾਰ ਦੋਸ਼ੀ ਜਿਹੜਾ ਆ ਉਹਨੂੰ ਸਜ਼ਾ ਜਾਫਤਾ ਕਰਾ ਦੇਵਾਂਗੇ, ਪਰ ਭਾਰਤੀ ਅਦਾਲਤਾਂ ਨੇ, ਭਾਰਤੀ ਸਿਸਟਮ ਨੇ ਤਹੱਈਆ ਕੀਤਾ ਹੋਇਆ ਕਿ ਕਿਸੇ ਵੀ ਤਰੀਕੇ ਦੋਸ਼ੀ ਬਚਾਉਣੇ ਆ। ਸੋ ਸਰਕਾਰ ਬੇਸ਼ੱਕ ਕਾਂਗਰਸ ਦੀ ਨਹੀਂ ਆ, ਭਾਜਪਾ ਦੀ ਆ। ਭਾਜਪਾ ਆਪਣੇ ਆਪ ਨੂੰ ਖੁਦ ਇਹ ਕਹਿੰਦੀ ਆ ਅਸੀਂ ਕਾਂਗਰਸ ਦੇ ਬਹੁਤ ਉਲਟ ਆ, ਪਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਬਚਾਉਣ ਵਾਸਤੇ ਸਾਰਾ ਸਿਸਟਮ ਇੱਕ ਹੋ ਜਾਂਦਾ ਆ, ਚਾਹੇ ਉਹ ਸੌਦਾ ਸਾਧ ਹੋਵੇ ਤੇ ਚਾਹੇ ਫਿਰ ਦਿੱਲੀ ਦੇ ਸਿੱਖ ਕਤਲੇਆਮ ਦੇ ਦੋਸ਼ੀ ਹੋਣ। ਸੋ ਇੱਕ ਹੋਰ ਮਾਮਲੇ ਵਿੱਚ ਸੱਜਣ ਕੁਮਾਰ ਨੂੰ ਬਚਾ ਲਿਆ ਗਿਆ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ Punjab ਦੀ। Punjab ਦੇ ਵਿੱਚ ਕਾਂਗਰਸੀ ਆਗੂਆਂ ਨੂੰ ਇਹ ਲੱਗ ਰਿਹਾ ਕਿ ਐਤਕੀ ਸਰਕਾਰ ਸਾਡੀ ਉਹ ਬਣਨੀ ਆ, ਇਸ ਕਰਕੇ ਵਿਆਹ ਬੇਸ਼ੱਕ ਦੂਰ ਆ, ਪਰ ਹੱਲੇ ਹੀ ਜਿਹੜੇ ਆ ਕਈ ਲਾੜੇ ਸਿਹਰੇ ਬੰਨੀ ਫਿਰਦੇ ਆ ਤੇ ਮੁੱਖ ਮੰਤਰੀ ਬਣਨ ਦੀ ਦੌੜ ਦੇ ਵਿੱਚ ਸ਼ਾਮਲ ਹੋਏ ਹੋਏ ਆ। ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਕਾਂਗਰਸ ਵੱਲੋਂ ਕੁਝ ਸਮਾਂ ਮੁੱਖ ਮੰਤਰੀ ਵੀ ਰਹੇ ਆ, ਉਹਨਾਂ ਦੇ ਜਿਹੜੇ ਬਿਆਨ ਸੀਗੇ ਕਿ ਪ੍ਰਮੁੱਖ ਅਹੁਦਿਆਂ ਤੇ ਦਲਿਤ ਵਰਗ ਨੂੰ ਅਣਦੇਖਿਆ ਜਾਂਦਾ ਆ, ਉਸ ਤੋਂ ਬਾਅਦ ਇਹ ਲੜਾਈ ਖੁੱਲ੍ਹ ਕੇ ਸਾਹਮਣੇ ਆ ਗਈ ਆ ਤੇ ਸਾਰੇ ਡੱਡੂਆਂ ਨੂੰ ਇੱਕ ਪੰਸੇਰੀ ਦੇ ਵਿੱਚ ਇੱਕ ਸਾਲ ਹੋਰ ਬਿਠਾਈ ਰੱਖਣ ਵਾਸਤੇ ਦਿੱਲੀ ਵਾਲਿਆਂ ਨੇ, ਹਾਈ ਕਮਾਂਡ ਵਾਲਿਆਂ ਨੇ ਦਿੱਲੀ ਬੁਲਾ ਲਿਆ। ਉੱਥੇ ਇੱਕ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਫਿਰ ਫੈਸਲਾ ਇਹ ਕੀਤਾ ਗਿਆ ਕਿ Punjab ਕਾਂਗਰਸ ਦੀ ਲੀਡਰਸ਼ਿਪ ਦੇ ਵਿੱਚ ਕੋਈ ਬਦਲਾਅ ਨਹੀਂ ਹੋਊਗਾ ਤੇ ਆਗਾਮੀ ਵਿਧਾਨ ਸਭਾ ਚੋਣਾਂ ਜਿਹੜੀਆਂ ਕਿ ਤਕਰੀਬਨ ਇੱਕ ਸਾਲ ਤੱਕ ਹੋਣੀਆਂ ਆ, ਕਾਂਗਰਸ ਇਕਜੁੱਟ ਹੋ ਕੇ ਲੜੂਗੀ। ਇਸ ਵੇਲੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ, ਜਿਹੜੇ ਕਿ ਆਪਣੇ ਜਿਹੜੇ ਨੇ ਬਿਆਨਾਂ ਕਰਕੇ ਬੜੇ ਹਾਸੇ ਦੇ ਪਾਤਰ, ਮਜ਼ਾਕ ਦੇ ਪਾਤਰ ਬਣੇ ਰਹਿੰਦੇ ਆ। ਵੈਸੇ ਵੀ ਜਿਹੜੇ ਉਹਨਾਂ ਦੇ ਬਿਆਨ ਆ ਉਹ ਕਾਂਗਰਸ ਨੂੰ ਘੱਟ ਫਾਇਦਾ ਦਿੰਦੇ ਹੁੰਦੇ ਆ, ਭਾਜਪਾ ਨੂੰ ਵੱਧ ਫਾਇਦਾ ਦਿੰਦੇ ਹੁੰਦੇ ਆ। ਤੇ ਇਸ ਕਰਕੇ ਕਈ ਵਿਰੋਧੀ ਲੀਡਰ ਵਿੱਚੋਂ ਬੋਲ ਰਹੇ ਸੀਗੇ ਕਿ ਰਾਜਾ ਵੜਿੰਗ ਨੂੰ ਤਬਦੀਲ ਕੀਤਾ ਜਾਵੇ ਤੇ ਇਹਦੇ ਨਾਲ Punjab ਦੇ ਵਿੱਚ ਕਾਂਗਰਸ ਸਟਰੋਂਗ ਹੋ ਸਕਦੀ ਆ। ਪਰ Punjab ਦੀ ਕਾਂਗਰਸ ਲੀਡਰਸ਼ਿਪ ਨੂੰ ਜਿਹੜੇ ਆ ਉਹਨੇ ਹੀ ਪੈਰੀਂ ਵਾਪਸ ਮੋੜ ਦਿੱਤਾ ਗਿਆ ਹੈ, ਕਿਉਂਕਿ ਕਾਂਗਰਸ ਹਾਈ ਕਮਾਂਡ ਨੇ ਇਹ ਕਹਿ ਦਿੱਤਾ ਦਿੱਲੀ ਵਾਲੀ ਮੀਟਿੰਗ ਤੋਂ ਬਾਅਦ ਕਿ ਕੋਈ ਵੀ ਤਬਦੀਲੀ ਨਹੀਂ ਕੀਤੀ ਜਾ ਸਕਦੀ। ਉਲਟਾ ਇਹਨਾਂ ਸਾਰੇ ਲੀਡਰਾਂ ਨੂੰ ਝਿੜਕਿਆ ਵੀ ਤੁਸੀਂ ਸੋਸ਼ਲ ਮੀਡੀਆ 'ਤੇ ਜਾਂ ਰਵਾਇਤੀ ਮੀਡੀਆ ਦੇ ਉੱਤੇ ਕੋਈ ਵੀ ਗਲਤ ਬਿਆਨ ਨਹੀਂ ਦੇਣਾ, ਹਾਈ ਕਮਾਂਡ ਵੱਲੋਂ ਧੜੇਬੰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਤੇ ਜਨਤਕ ਬਿਆਨਬਾਜ਼ੀ ਤੋਂ ਗੁਰੇਜ਼ ਕੀਤਾ ਜਾਵੇ। ਸੋ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਦੀ ਦਿੱਲੀ ਵਿਚਲੀ ਰਿਹਾਇਸ਼ ਦੇ ਉੱਤੇ ਇਸ ਮੀਟਿੰਗ ਦੇ ਵਿੱਚ ਰਾਹੁਲ ਗਾਂਧੀ, ਕੇ ਸੀ ਵੇਣੂਗੋਪਾਲ ਅਤੇ Punjab ਮਾਮਲਿਆਂ ਦੇ ਇੰਚਾਰਜ ਭੁਪੇਸ਼ ਬਘੇਲ ਵੀ ਸ਼ਾਮਲ ਸੀਗੇ। ਇੱਧਰੋਂ Punjab ਵੱਲੋਂ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਅੰਬਿਕਾ ਸੋਨੀ, ਸੁਖਜਿੰਦਰ ਸਿੰਘ ਰੰਧਾਵਾ, ਵਿਜੇ ਇੰਦਰ ਸਿੰਗਲਾ, ਸਾਬਕਾ ਸਪੀਕਰ ਰਾਣਾ ਕੇ ਪੀ ਸਿੰਘ ਤੋਂ ਇਲਾਵਾ ਡਾਕਟਰ ਅਮਰ ਸਿੰਘ, ਚਰਨਜੀਤ ਚੰਨੀ, ਇਹ ਸਾਰੇ ਸ਼ਾਮਲ ਸੀਗੇ, ਪਰ ਸਾਰੇ ਜਿਹੜੇ ਜੀ ਜਿਵੇਂ ਗਏ ਸੀ ਉਵੇਂ ਮੋੜ ਦਿੱਤੇ ਆ ਤੇ ਕਿਹਾ ਕਿ ਆਪਸ ਵਿੱਚ ਨਾ ਲੜੋ ਤੇ ਹਾਲੇ ਕੋਈ ਵੀ ਤਬਦੀਲੀ ਨਹੀਂ ਕੀਤੀ ਜਾਣੀ। ਸੋ ਹਾਲ ਦੀ ਘੜੀ ਜਿਹੜੀ ਹੈ ਜੀ ਹਾਈ ਕਮਾਂਡ ਨੇ ਗੱਲ ਦੱਬ ਲਈ ਆ, ਪਰ ਲੱਗਦਾ ਨਹੀਂ ਗੱਲ ਦੱਬੀ ਜਾਣੀ, ਕਿਉਂਕਿ ਸਾਰਿਆਂ ਨੂੰ ਇਹੀ ਲੱਗ ਰਿਹਾ ਕਿ ਕਾਂਗਰਸ ਆ ਜਿਹੜੀ ਇਸ ਵੇਲੇ ਜਿੱਤ ਜਾਣੀ ਆ। ਕਾਂਗਰਸ ਕੇ ਨਾ ਕਾਂਗਰਸੀਆਂ ਨੂੰ ਇਹਨਾਂ ਨੂੰ ਲੱਗਦਾ ਵੀ ਕਿਤੇ ਜੇਕਰ ਅਸੀਂ ਜਿੱਤੇ ਜਾਣਾ ਫਿਰ ਮੁੱਖ ਮੰਤਰੀ ਅਸੀਂ ਕਿਉਂ ਨਾ ਬਣੀਏ। ਪਿਛਲੀ ਵਾਰੀ ਵੀ ਇੱਦਾਂ ਹਾਰੇ ਸੀਗੇ ਤੇ ਐਤ ਵਾਰੀ ਵੀ ਗੱਲ ਉੱਧਰ ਨੂੰ ਹੀ ਵੱਧਦੀ ਪ੍ਰਤੀਤ ਹੋ ਰਹੀ ਆ, ਕਿਉਂਕਿ ਆਪਸੀ ਲੜਾਈ ਜਿਹੜੀ ਆ ਫਿਰ ਉਹਦੇ ਵਿੱਚੋਂ ਹਾਰ ਜਿਹੜੀ ਆ ਉਹ ਯਕੀਨੀ ਹੁੰਦੀ ਆ। ਦੂਜੇ ਪਾਸੇ Punjab ਦੀ ਸਿਆਸਤ ਜਿਹੜੀ ਆ ਵਿਹਲੀ ਪਈ ਆ, ਖਾਸ ਕਰਕੇ ਪੰਥਕ ਸਿਆਸਤ, Punjab ਪੱਖੀ ਸਿਆਸਤ, ਅਕਾਲੀ ਸਿਆਸਤ, ਉੱਧਰ ਕੋਈ ਵੀ ਹਜੇ ਪੋਜ਼ੀਟਿਵ ਜਿਹੜੀ ਆ ਚੀਜ਼ ਨਹੀਂ ਦਿਸ ਰਹੀ ਜਿੱਥੋਂ ਇਹ ਲੱਗ ਸਕੇ ਕਿ ਹਾਂ ਉਹ ਸਾਂਭ ਸਕਦੇ ਆ। ਕੁੱਲ ਮਿਲਾ ਕੇ Punjab ਦੀ ਸਿਆਸਤ ਦੇ ਵਿੱਚ ਇਸ ਵੇਲੇ ਇੱਕ ਵੱਡਾ ਸਿਆਸੀ ਖਲਾਅ ਨਜ਼ਰ ਆ ਰਿਹਾ, ਜਿਹਦੇ ਵਿੱਚ ਪੰਥਕ ਮੁੱਦੇ, Punjab ਪੱਖੀ ਮੁੱਦੇ ਬਿਲਕੁਲ ਹੀ ਗਾਇਬ ਹੋ ਚੁੱਕੇ ਨੇ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਤੇ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।